ਮੇਰਾ ਨਾਮ ਮੀਨਾਕਸ਼ੀ ਨਾਗਪਾਲ। ਅ, ਅੱਜ ਜਿਹੜਾ ਹੈ ਭੁੱਚੋ ਮੰਡੀ ਪਬਲਿਕ ਪਾਰਕ ਵਿਖੇ ਤੀਆਂ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਪਿਛਲੇ ਸਾਲ ਕਰੋਨਾ ਹੋਣ ਕਰਕੇ ਇਹ ਤਿਉਹਾਰ ਜਿਹੜਾ ਨਹੀਂ ਮਨਾਇਆ ਜਾ ਸਕਿਆ, ਪਰ ਇਸ ਵਾਰ ਜਿਹੜਾ ਇਹ ਤਿਉਹਾਰ ਹੈ ਪਬਲਿਕ ਪਾਰਕ ਵਿੱਚ ਅਲਕਾ ਸਿੰਗਲਾ ਜੀ ਦੀ ਅਗਵਾਈ ਹੇਠ ਬਹੁਤ ਹੀ ਜ਼ਿਆਦਾ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਤਿਉਹਾਰ ਦੀ ਖਾਸੀਅਤ ਇਹ ਹੈ ਵੀ ਜਿਹੜਾ ਇਸ ਤਿਉਹਾਰ ਤੇ ਪੇਕਿਆਂ ਤੋਂ ਆਈਆਂ ਹੋਈਆਂ ਧੀਆਂ ਤੇ ਭੈਣਾਂ ਜਿਹੜੀਆਂ ਇਕੱਠੀਆਂ ਹੋ ਕੇ ਇਸ ਤਿਉਹਾਰ ਨੂੰ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਮਨਾਉਂਦੀਆਂ ਹਨ। ਅੱਜ ਇਸ ਤੀਆਂ ਦੇ ਤਿਉਹਾਰ ਵਿੱਚ ਮੈਂ ਆਪਣੀ ਸਾਸੂ ਮਾਂ ਸ਼੍ਰੀਮਤੀ ਕਲਮ- ਕਮਲੇਸ਼ ਨਾਗਪਾਲ ਜੀ ਦੇ ਨਾਲ ਆਈ ਹਾਂ ਤੇ ਤੇ ਮੰਡੀ ਦੇ ਹੋਰ ਮੰਮੀ ਦੀ ਸਹੇਲੀਆਂ ਨੂੰ ਨਾਲ ਲੈ ਕੇ ਤੇ ਮੈਂ ਇਸ ਤਿਉਹਾਰ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਅੱਜ ਆਨੰਦ ਮਾਣਿਆ।
ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ।
ਉਵੇਂ ਤੀਆਂ ਦਾ ਤਿਉਹਾਰ ਵੀ ਰਲ ਮਿਲ ਕੇ ਸਾਥ ਨਾਲ ਸਹੇਲੀਆਂ ਮਿਲ ਕੇ ਖੁੱਲੀਆਂ ਥਾਵਾਂ ਤੇ ਨੱਚ ਟੱਪ ਕੇ ਹੀ ਮਨਾਉਂਦੀਆਂ ਨੇ, ਤਾਂ ਹੀ ਖੁਸ਼ੀ ਜ਼ਾਹਰ ਹੁੰਦੀ ਹੈ। ਸਹੁਰਿਆਂ ਤੋਂ ਆਈਆਂ ਨਵੀਆਂ ਨਵੇਲੀਆਂ ਵਿਆਹੀਆਂ ਹੋਈਆਂ ਕੁੜੀਆਂ ਆਪਣੀਆਂ ਸਹੇਲੀਆਂ ਨੂੰ ਮਿਲਦੀਆਂ ਤੇ ਆਪਣੇ ਦੁੱਖ ਸੁੱਖ ਸਾਂਝੇ ਕਰਦੀਆਂ ਨੇ ਤੇ ਖੁਸ਼ੀਆਂ ਮਨਾਉਂਦੀਆਂ ਨੇ। ਅੱਜ ਆਪਾਂ ਵੀ ਇੱਥੇ ਸਾਰਿਆਂ ਨੇ ਰਲ ਮਿਲ ਕੇ ਇਹ ਤਿਉਹਾਰ ਮਨਾਇਆ ਤੇ ਖੁਸ਼ੀ ਜ਼ਾਹਿਰ ਕੀਤੀ ਹੈ ਆਪਣੀ। ਪਰਮਾਤਮਾ ਕਰੇ ਆਪਾਂ ਆਂਦੇ ਸਾਲ ਨੂੰ ਵੀ ਇਸੇ ਤਰੀਕੇ ਨਾਲ ਹੀ ਇਸ ਤਰ੍ਹਾਂ ਖੁਸ਼ੀਆਂ ਮਨਾਉਂਦੇ ਰਹੀਏ।
ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਅੱਜ ਮੈਂ ਤਾਂ ਅੱਜ ਦੇ ਦਿਹਾੜੇ ਦੀ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੀ ਹਾਂ ਕਿ ਇੰਨਾ ਵਧੀਆ ਪ੍ਰੋਗਰਾਮ ਹੋਇਆ ਹੈ, ਸਾਰਾ ਖੁੱਲੇ ਦੇ ਵਿੱਚ ਪ੍ਰੋਗਰਾਮ ਹੋਇਆ ਹੈ। ਹਾਂਜੀ, ਅਲਕਾ ਗਰਗ, ਕਿਰਨ ਗਰਗ, ਪ੍ਰਵੀਨ ਗਰਗ, ਨੀਲਮ ਗਰਗ ਔਰ ਉਹਨਾਂ ਦੇ ਨਾਲ ਭਾਰਤੀ ਗਰਗ, ਜਿਹੜੇ ਵੀ ਉਹਨਾਂ ਦੇ ਨਾਲ ਸਾਰੇ ਗਰੁੱਪ ਦੇ ਮੈਂਬਰ ਬੈਠਦੇ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਹੋਇਆ ਜੋ ਕੁਝ ਹੋਇਆ। ਮਤਲਬ ਇਕੱਲੇ ਤਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ ਇਸ ਬਾਰੇ, ਇਹ ਸਾਰੀਆਂ ਸਹੇਲੀਆਂ ਦੇ ਸਾਥ ਨਾਲ ਹੀ ਜੋ ਬਣਦਾ ਪ੍ਰੋਗਰਾਮ, ਸਾਰਾ ਆਪਣੀ ਸਹੇਲੀਆਂ ਦੇ ਸਾਥ ਨਾਲ ਹੀ ਬਣਦਾ।
ਸੱਸੇ ਨੀ ਤੇਰਾ ਲਾਡਲਾ ਕੁਝ ਕਹਿ ਕੇ ਅੰਦਰ ਵੜ ਗਿਆ, ਸੱਸੇ ਨੀ ਤੇਰਾ ਲਾਡਲਾ ਕੁਝ ਕਹਿ ਕੇ, ਸੱਸੇ ਨੀ ਤੇਰਾ ਲਾਡਲਾ।
ਘੋੜਾ ਪਾਰ ਨੀ ਮਾਏ, ਪੇਕੇ ਛੱਡੀਏ ਨਾ ਨਾਰ ਮਟਿਆਰ ਨੀ ਮਾਏ, ਪੇਕੇ ਛੱਡੀਏ ਨਾ ਨਾਰ ਮਟਿਆਰ ਨੀ ਮਾਏ, ਛੱਡੀਏ ਨਾ
ਨਾਰ ਮਟਿਆਰ ਨੀ ਮਾਏ। ਘੋੜਾ ਨੀ ਮਾਏ, ਘੋੜਾ ਪਾਰ ਨੀ ਮਾਏ, ਰਾਂਝਾ ਮੰਗੇ ਮਸਰਾਂ ਦੀ ਦਾਲ ਨੀ ਮਾਏ, ਰਾਂਝਾ ਮੰਗੇ ਮਸਰਾਂ ਦੀ ਦਾਲ ਨੀ ਮਾਏ, ਰਾਂਝਾ ਮੰਗੇ ਮਸਰਾਂ ਦੀ ਦਾਲ ਨੀ ਮਾਏ।
ਅੱਜ ਅਸੀਂ ਸਾਰਾ ਪਰਿਵਾਰ ਪਬਲਿਕ ਪਾਰਕ ਦੇ ਵਿੱਚ ਤੀਆਂ ਦਾ ਜਿਹੜਾ ਤਿਉਹਾਰ ਹੈ ਦੇਖਣ ਆਏ ਹਾਂ। ਬਹੁਤ ਜ਼ਿਆਦਾ ਵਧੀਆ ਇੰਜੋਏ ਹੋ ਰਿਹਾ ਇੱਥੇ। ਸਾਰੇ ਲੋਕ ਵਧੀਆ ਢੰਗ ਦੇ ਨਾਲ ਆਪਣੇ ਤੀਆਂ ਦਾ ਤਿਉਹਾਰ ਜਿਹੜਾ ਮਨਾ ਰਹੇ ਨੇ, ਬਹੁਤ ਜ਼ਿਆਦਾ ਖੁਸ਼ ਨੇ ਸਾਰੇ। ਇਹ ਮੇਰੀ ਫੈਮਿਲੀ, ਬਹੁਤ ਜ਼ਿਆਦਾ ਇੰਜੋਏ ਕੀਤਾ ਅਸੀਂ ਬੋਲੀਆਂ ਪਾ ਕੇ।
ਤੀਆਂ ਦੇ ਤਿਉਹਾਰ ਸਾਉਣ ਦੇ ਮਹੀਨੇ ਦੇ ਵਿੱਚ ਲੋਕ ਕੀ ਆਪਦੇ ਘਰਾਂ ਦੇ ਵਿੱਚ ਖੀਰ ਪੂੜਿਆਂ ਦਾ ਬਣਾਉਂਦੇ ਸੀ, ਇਕੱਠੀਆਂ ਹੋ ਕੇ ਕੁੜੀਆਂ ਗੁੱਡੀ ਵੀ ਫੂਕਣ ਜਾਂਦੇ ਹੁੰਦੇ ਸੀ ਵੀ ਮੀਂਹ ਬਹੁਤ ਜ਼ਬਰਦਸਤ ਪਵੇ, ਜ਼ੋਰਾਂ ਦਾ ਮੀਂਹ ਪਵੇ, ਤੇ ਬਹੁਤ ਸਾਰੇ ਕੀ ਆ ਬੱਚੇ ਇਕੱਠੇ ਹੋ ਕੇ ਤੇ ਮੀਂਹ ਦੇ ਵਿੱਚ, ਬਾਰਿਸ਼ ਦੇ ਵਿੱਚ ਨਹਾਉਂਦੇ ਸੀਗੇ।
ਪੁਰਾਣੇ ਸਮੇਂ ਦੇ ਵਿੱਚ ਕੀ ਹੈ, ਖੁੱਲ੍ਹੇ ਥਾਂ ਦੇ ਉੱਤੇ, ਪਿੱਪਲਾਂ ਦੇ ਉੱਤੇ, ਕੀ ਹੈ, ਦਰੱਖਤਾਂ ਦੇ ਉੱਤੇ ਵੀ ਪੀਂਘਾਂ ਪਾਈਆਂ ਜਾਂਦੀਆਂ ਸੀ ਅਤੇ ਖੜ੍ਹ ਕੇ ਹੀਂਗਾਂ ਚੜ੍ਹਾਈਆਂ ਜਾਂਦੀਆਂ ਸੀ ਅਤੇ ਬਹੁਤ ਮਜ਼ਾ ਆਉਂਦਾ।
ਪੀਂਘਾਂ ਚੜਾਉਂਦੇ ਚੜਾਉਂਦੇ ਨਾ ਕਈ ਵਾਰੀ ਪੱਤਾ ਵਗੈਰਾ ਵੀ ਤੋੜ ਲਿਆਂਦੇ ਹੁੰਦੇ ਸੀ ਵੀ ਇੰਨੀ ਉੱਚੀ ਅਸੀਂ ਲੈ ਜਾਂਦੇ ਹੁੰਦੇ ਸੀਗੇ ਅਤੇ ਬਹੁਤ ਜ਼ਿਆਦਾ ਮਜ਼ਾ ਆਉਂਦਾ ਹੁੰਦਾ ਸੀਗਾ।
ਕੁੜੀਆਂ ਇਕੱਤਰੀਆਂ ਆ ਕੇ ਬੈਠਦੀਆਂ, ਤੜਕੇ ਉੱਠ ਕੇ ਤ੍ਰਿੰਜਣਾ ਪਾਉਂਦੀਆਂ। ਜੇ ਕੋਈ ਤਿਉਹਾਰ ਆਉਂਦਾ ਗੁੱਗਾ, ਕਿਵੇਂ ਉਸਦਾ ਸਰਦੀ ਤੋਂ ਬਾਅਦ, ਸਾਵਣ ਤੋਂ ਬਾਅਦ ਗੁੱਗਾ ਆਉਂਦਾ, ਉਹਦੇ ਵਿੱਚ ਲੜਕੀਆਂ ਤੇ ਛੋਪ ਪਾਉਂਦੀਆਂ, ਇਕੱਠੀਆਂ ਹੋ ਕੇ ਕੱਤਦੀਆਂ ਤ੍ਰਿੰਜਣਾ ਦੇ ਵਿੱਚ ਅਤੇ ਬਹੁਤ ਇੰਜੋਏ ਕਰਦੀਆਂ ਸੀਗੀਆਂ। ਨਾਲੇ ਕ ਕੱਤਦੀਆਂ ਕੋਈ ਇਕੱਠੀਆਂ ਹੋ ਕੇ ਗੀਤ ਗਾਉਂਦੀਆਂ, ਭਰਾਵਾਂ ਦੇ ਗੀਤ ਗਾਉਂਦੀਆਂ, ਵਿੱਚ ਘੋੜੀਆਂ ਗਾਈ ਜਾਂਦੀਆਂ, ਕਿ ਪੁਰਾਣੀਆਂ ਬੁੜੀਆਂ ਨਾਲ ਬਹਿ ਕੇ ਉਹਨਾਂ ਨੂੰ ਖਾਣ ਪੀਣ ਨੂੰ ਦਿੰਦੀਆਂ ਸੀਗੀਆਂ। ਬਹੁਤ ਵਧੀਆ ਇੰਜੋਏ ਕਰਦੇ ਸੀਗੇ। ਹੁਣ ਅੱਜ ਕੱਲ੍ਹ ਉਹ ਇਸ ਵਿਰਸੇ ਨੂੰ ਲੋਕੀ ਭੁੱਲਦੇ ਜਾ ਰਹੇ ਹੈਗੇ ਹੈ, ਪਰ ਮੈਂ ਲੋਕਾਂ ਨੂੰ ਇਹ ਕਹਿ ਰਹੀ ਹਾਂ ਵੀ ਵਿਰਸੇ ਨਾਲ ਜੁੜੇ ਰਹਿਣ ਇਹ।
ਆਉਣ ਵਾਲੀ ਜਨਰੇਸ਼ਨ ਦੇ ਲਈ ਇਹੀ ਮੈਸੇਜ ਹੈ, ਜਿਹੜੇ ਤਿਉਹਾਰ ਹੈ ਸੱਭਿਆਚਾਰ ਦੇ, ਆਪਣੇ ਪੁਰਾਣੇ ਤਿਉਹਾਰ ਚੱਲ ਰਹੇ ਹੈ ਆ ਜਿਹੜੇ ਹੈ ਇਸ ਟਾਈਮ ਖਤਮ ਹੁੰਦੇ ਜਾ ਰਹੇ ਹੈ, ਇਹਨਾਂ ਨੂੰ ਖਤਮ ਕਰਨ ਦੀ ਬਜਾਏ ਤੇ ਭਾਈਚਾਰਾ ਸਾਂਝਰ ਨੂੰ ਬਣਾਏ ਰੱਖਣ ਦੇ ਲਈ ਇਹ ਤਿਉਹਾਰਾਂ ਦਾ ਹੋਣਾ ਜ਼ਰੂਰੀ ਹੈ, ਤਾਂ ਕਿ ਜਿਹੜਾ ਆਪਣਾ ਪਰਿਵਾਰਿਕ ਮਿਲਵਰਤਨ ਜਿਹੜਾ ਉਹ ਬਣਿਆ ਰਹੇ, ਸਮਾਜ ਦੇ ਵਿੱਚ ਵੀ ਆਪਣਾ ਜਿਹੜਾ ਮੇਲ ਹੈ, ਆਉਣ ਵਾਲੀ ਪੀੜ੍ਹੀ ਨੂੰ ਵੀ ਪਿਛੋਕੜ ਬਾਰੇ ਜਿਹੜਾ ਜ਼ਰੂਰ ਪਤਾ ਲੱਗਣਾ ਚਾਹੀਦਾ ਹੈ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮ ਜੰਮ ਭਰੀ ਰਸੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ
ਪਿਓ ਵਰਗਾ ਨਾ ਕੋਈ। ਸੌਣ ਵੀਰ ਇਕੱਠੀਆਂ ਕਰੇ, ਭਾਬੋ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ।
ਹੀਰ ਇਕੱਠੀਆਂ ਕਰ ਤੈਨੂੰ ਤੀਆਂ ਤੇ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਤੀਆਂ ਤੇ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀ, ਤੈਥੋਂ ਡਰਦੇ ਲੈਣ ਨਾ ਆਏ ਸੱਸੀਏ ਬੜੇ ਮੈਂ ਅੱਖੀਏ, ਤੈਥੋਂ ਡਰਦੇ ਲੈਣ ਨਾ ਆ ਸੱਸੀਏ ਬੜੇ ਮੈਂ ਅੱਖੀਏ।
ਵਿਛੋੜੇ ਪਾਵੇ ਸਿਉਣ ਦੀ ਮੈਂ ਵੰਡਾਂ ਸੀਰਨੀ, ਪਾਦੋਂ ਚਿੰਦਰੀ ਵਿਛੋੜੇ ਪਾਵੇ, ਸੋਨ ਵੀਰ ਇਕੱਠੀਆਂ ਕਰੇ ਪਾ।
ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਜੇ ਮੁੰਡੇ ਤੂੰ ਮੇਰੀ ਤੋਰ ਵੇਖਣੀ, ਗੜਵਾ ਲੈ ਦੇ ਚਾਂਦੀ, ਲੱਕ ਟੁੱਟ ਜੂ ਹੁਲਾਰੇ ਜਾਂਦੀ ਦਾ, ਲੱਕ ਟੁੱਟ ਮਜਾਜਨ ਜਾਂਦੀ ਦਾ, ਲੱਕ ਟੁੱਟੇ।
ਕੁੜੀਏ ਨੀ ਤੇਰੀ ਤੋਰ ਨਾ ਵੇਖਣੀ, ਅਸਾਂ ਕੁੜੀਏ ਨੀ ਤੇਰੀ ਤੋਰ ਨਾ ਵੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ, ਲੱਕ ਟੁੱਟ ਜੁਹਲਾਰੇ ਖਾਂਦੀ ਦਾ, ਲੱਕ ਟੁੱਟ ਜੁਹਲਾਰੇ ਖਾਂਦੀ ਦਾ।
ਹਾਏ ਗਹਿਣੇ ਤਾਂ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਤੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ। ਹੋਰ ਪਾਓ।
ਤੂੰ ਵੀ ਖੜਿਆਉਂਦਾ ਤੇਰਾ ਤੀਆਂ ਨੂੰ ਵੀਰ ਨਾ ਆਇਆ ਤੂੰ।
ਚਲੋ। ਸੱਸੇ ਨੀ ਸਮਝਾ ਲਾ ਪੁੱਤ ਨੂੰ, ਸੱਸੇ ਨੀ ਸਮਝਾ ਲਾ ਪੁੱਤ ਨੂੰ, ਘਰ ਨੀ ਬਗਾਨੇ ਜਾਂਦਾ। ਨੀ ਕਰਦੀ ਸ਼ੱਕਰ ਬੂਰੇ ਵਰਗੀ, ਨੀ ਕਰਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਂਦਾ ਚੰਦਰੇ ਨੀ ਇਸ਼ਕ ਬੁਰਾ, ਬਿਨ ਪੀਤਿਆਂ ਚੜ ਜਾਂਦਾ ਨੀ ਚੰਦਰੇ ਨੀ ਇਸ਼ਕ ਬੁਰਾ, ਬਿਨ ਪੀਤਿਆਂ ਚੜ ਜਾਂਦਾ ਨੀ ਚੰਦਰੇ ਨੀ ਇਸ਼ਕ ਬੁਰਾ, ਬਿਨ ਪੀਤਿਆਂ ਚੜ ਜਾਂਦਾ ਨੀ ਚੰਦਰੇ ਨੀ ਇਸ਼ਕ ਬੁਰਾ।
ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਤੁਰ ਗਈ ਪੇਕੇ, ਬਈ ਜਦ ਮੈਂ ਤੁਰ ਗਈ ਪੇਕੇ। ਜੈ ਵੱਡਿਆਂ ਦਾ ਕਿਸ਼ਨਾ ਰੂੜੀਆਂ ਦਾ ਚੜ ਚੜ ਵੇਖੇ, ਜੈ ਵੱਡਿਆਂ ਦਾ ਕਿਸ਼ਨਾ ਰੂੜੀਆਂ ਤੇ ਚੜ ਚੜ ਵੇਖੇ, ਜੈ ਵੱਡਿਆਂ ਦਾ ਕਿਸ਼ਨਾ ਰੂੜੀਆਂ ਤੇ ਚੜ ਚੜ ਵੇਖੇ, ਜੈ ਵੱਡਿਆਂ ਦਾ ਕਿਸ਼ਨਾ ਰੂੜੀਆਂ ਤੇ ਚੜ ਚੜ ਵੇਖੇ।
ਸੱਸ ਮੇਰੀ ਦਾ ਐਡਾ ਜੂੜਾ,
ਮੇਰੀ ਦਾ ਐਡਾ ਜੂੜਾ, ਸੱਸ ਕੰਜਰੀਏ ਮੈਂ ਨੀ ਤੇਰੀ ਨੂੰਹ, ਸੱਸ ਕੰਜਰ ਮੇਰੀ ਤੇਰੀ ਨੂੰਹ, ਸੱਸ ਕੰਜਰੀਏ ਮੈਂ ਨੀ ਤੇਰੀ ਨੂੰਹ, ਸੱਸ ਕੰਜਰੀਏ ਮੈਂ ਨੀ ਤੇਰੀ ਨੂੰਹ।
ਮੈਨੂੰ ਬੜਾ ਰੋਈ, ਮੈਨੂੰ ਜਾਂ ਤੇ ਮੈਂ ਬੜਾ ਰੋਈ, ਮੈਨੂੰ ਬੜਾ ਕੁੱਟੇ ਬੜਾ, ਕਿ ਰਾਤੀ ਦੈਂਗੜ ਦੈਂਗੜ ਹੋਈ, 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 ਕਿ ਰਾਤੀ। ਮੈਨੂੰ ਕਹਿੰਦਾ ਵੀ ਬੱਚਿਆਂ ਦਾ ਧਿਆਨ ਰੱਖੀ। ਮੈਂ ਕਿਹਾ ਹਾਂਜੀ ਜੀ ਰੱਖਾਂਗੇ ਜੀ, ਤੁਸੀਂ ਫਿਕਰ ਨਾ ਕਰੋ। ਮੈਂ ਬੱਚਿਆਂ ਨੂੰ ਕਰਤਾ ਕਮਰੇ 'ਚ ਬੰਦ। ਫੇਰ ਮੈਨੂੰ ਬੜਾ ਕੁੱਟਿਆ ਤੇ ਮੈਂ ਬੜਾ ਰੋਈ, ਮੈਨੂੰ ਕਿ ਰਾਤੀ ਦੈਂਗੜ ਦੈਂਗੜ ਹੋਈ, ਕਿ ਰਾਤੀ ਕਿ ਰਾਤੀ ਦੈਂਗੜ ਦੈਂਗੜ ਹੋਈ, ਕਿ ਰਾਤੀ ਕਿ ਰਾਤੀ ਦੈਂਗੜ ਦੈਂਗੜ ਹੋਈ, ਕਿ ਰਾਤੀ ਦੈਂਗੜ ਦੈਂਗੜ ਹੋਈ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਹਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਵੇਚ। ਮੋਗੇ ਦਾ ਇੱਕ ਸੰਤ ਸੁਣੀਂਦਾ, ਮੋਗੇ ਦਾ ਇੱਕ ਸੰਤ ਸੁਣੀਂਦਾ, ਘਰ ਘਰ ਆਉਂਦੀ ਸ਼ੋਭਾ, ਆਉਂਦੀ ਜਾਂਦੀ ਨੂੰ ਕੜਾ ਚਕਾਉਂਦਾ ਨੀ, ਆਉਂਦੀ ਜਾਂਦੀ ਨੂੰ ਕੜਾ ਚਕਾਉਂਦਾ, ਪਿੱਛੋਂ ਮਾਰਦਾ ਗੋਡਾ ਨੀ, ਲੱਕ ਮੇਰਾ ਪਤਲਾ ਜਿਹਾ ਭਾਰ ਸਹਿਣ ਨਾ ਜੋਗਾ, ਨੀ ਲੱਕ ਮੇਰਾ ਪਤਲਾ ਜਿਹਾ ਭਾਰ ਸਹਿਣ ਨਾ ਜੋਗਾ, ਨੀ ਲੱਕ ਮੇਰਾ ਪਤਲਾ ਜਿਹਾ।
ਬੋਲੀ।
ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ,
ਮੁੰਡੇ ਆਵੇ ਮੇਰੀ ਫੋਟੋ ਖਿੱਚਣੀ, ਸੂਟ ਸਮਾ ਦੇ ਫਿੱਟ ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡੇ ਆਵੇ ਮੇਰੀ ਨੱਚ ਦੀ ਫੋਟੋ ਖਿੱਚ ਮੁੰਡੇ ਆਵੇ, ਖਿੱਚ ਮੁੰਡੇ ਆਵੇ ਮੇਰੀ।
ਨੱਚਦੀ ਦੀ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਧੂਰੀ ਬਈ ਉੱਥੋਂ ਦਾ ਧੂਰੀ ਜੀ, ਉੱਥੋਂ ਦੇ ਦੋ ਗੱਭਰੂ ਸੁਣੀਂਦੇ, ਉੱਥੋਂ ਦੇ ਦੋ ਗੱਭਰੂ ਸੁਣੀਂਦੇ, ਕੱਛ ਵਿੱਚ ਰੱਖਣ ਕਤੂਰੀ ਨੀ, ਪਹਿਲਾਂ ਉਸ ਨੂੰ ਦੁੱਧ ਪਿਆਉਂਦੇ, ਪਹਿਲਾਂ ਉਸ ਨੂੰ ਦੁੱਧ ਪਿਆਉਂਦੇ, ਫੇਰ ਖਵਾਉਂਦੇ ਚੂਰੀ। ਨੱਚ ਲੈ ਹਾਣ ਦੀਏ, ਨੱਚ ਨੱਚ ਹੋ ਜਾ ਦੂਰੀ, ਨੱਚ ਲੈ ਹਾਣ, ਨੱਚ ਨੱਚ ਹੋ ਜਾ ਦੂਰੀ, ਨੱਚ ਲੈ ਹਾਣ ਦੀਏ, ਨੱਚ ਨੱਚ ਹੋ ਜਾ ਦੂਰੀ, ਨੱਚ ਲੈ ਹਾਣ ਦੀਏ, ਨੱਚ ਨੱਚ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਮਾੜੀ ਬਈ ਉੱਥੋਂ ਦੀਆਂ ਦੋ ਕੁੜੀਆਂ ਸੁਣੀਂਦੀਆਂ, ਉੱਥੋਂ ਦੀਆਂ ਦੋ ਕੁੜੀਆਂ ਸੁਣੀਂਦੀਆਂ, ਇੱਕ ਪਤਲੀ ਇੱਕ ਭਾਰੀ ਨੀ, ਭਾਰੀ ਤੇ ਤਾਂ ਖੱਟਾ ਡੋਰੀਆ, ਭਾਰੀ ਤੇ ਤਾਂ ਖੱਟਾ ਡੋਰੀਆ, ਪਤ ਹਰੀ ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੇ ਪਿਆਰੀ ਨੀ, ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੀ ਪਿਆਰੀ ਨੀ, ਆਪੇ ਲੈ ਜਾ।
ਬੇਰੀਏ ਨੀ।
ਗੁਲਾਬ ਬਣ ਜਾਨੀ ਐ, ਫੁੱਲ ਬਣ ਜਾਨੀ ਐ, ਗੁਲਾਬ ਬਣ ਜਾਨੀ ਐ, ਬੋਤਲ ਚ ਪਾ ਲਾ ਮੈਂ ਸ਼ਰਾਬ ਬਣ ਜਾਨੀ ਐ, ਬੋਤਲ ਚ ਪਾ ਲਾ।
ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤੇ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ
ਕਿਹਦਾ ਕੱਢਾਂ
ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਮਾਲ ਮਾਏ ਮੇਰੀ, ਦੱਸ ਕਿਹਦਾ ਕੱਢਾਂ
ਦੱਸ ਕਿਹਦਾ ਕੱਢਾਂ। ਦੁੱਧ ਬਣ ਜਾਨੀ ਆਂ ਮਲਾਈ ਬਣ ਜਾਨੀ ਆਂ, ਦੁੱਧ ਬਣ ਜਾਨੀ ਆਂ ਮਲਾਈ ਬਣ ਜਾਨੀ ਆਂ, ਜੇਬ ਵਿੱਚ ਪਾ ਲੈ ਵੇ ਰੁਮਾਲ ਬਣ ਜਾਨੀ ਆਂ, ਜੇਬ ਵਿੱਚ ਪਾ ਲੈ ਵੇ ਰੁਮਾਲ ਜਾਨੀ ਆਂ, ਜੇਬ ਵਿੱਚ ਪਾ।
ਰਾਂ ਦੀ ਦਾਲ ਨੀ ਮਾਏ, ਘੋੜਾ ਆਰ ਨੀ ਮਾਏ, ਘੋੜਾ ਪਾਰ ਨੀ ਧੀਏ, ਮੱਥੇ ਮਾਰ ਮਸਰਾਂ ਦੀ ਦਾਲ ਨੀ ਧੀਏ, ਮੱਥੇ ਮਾਰ ਮਸਰਾਂ ਦੀ ਦਾਲ ਨੀ ਧੀਏ, ਮੱਥੇ ਮਾਰ ਮਸਰਾਂ ਦੀ ਦਾਲ। ਘੋੜਾ ਆਰ ਨੂੰ ਨੀ, ਘੋੜਾ ਪਾਰ ਨੂੰ ਨੀ, ਸੁੰਨਾ ਛੱਡੀਏ ਨਾ ਸਿੰਘ ਸਰਦਾਰ ਨੂੰ ਨੀ, ਸੁੰਨਾ ਛੱਡੀਏ ਨਾ ਸਿੰਘ ਸਰਦਾਰ ਨੂੰ ਨੀ, ਸੁੰਨਾ ਛੱਡੀਏ ਨਾ ਸਿੰਘ ਸਰਦਾਰ ਨੂੰ।
ਕੌਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ।